ਫਿਰੋਜ਼ਪੁਰ ਦੇ ਸੱਤ ਥਾਣਿਆਂ ਦੇ ਮੁੱਖ ਅਫਸਰ ਇਧਰ ਤੋਂ ਉਧਰ, ਥਾਣਾ ਸਦਰ ਫਿਰੋਜ਼ਪੁਰ ਅਤੇ ਥਾਣਾ ਤਲਵੰਡੀ ਭਾਈ ਦੇ ਮੁੱਖ ਅਫਸਰਾਂ ਨੂੰ ਮਿਲੇ ਵਾਧੂ ਚਾਰਜ। ਥਾਣਾ ਸਦਰ ਦੇ ਵਧੀਕ ਮੁੱਖ ਅਫਸਰ ਤਰਸੇਮ ਸ਼ਰਮਾ ਹੋਣਗੇ ਥਾਣਾ ਘੱਲਖੁਰਦ ਦੇ ਵੀ ਐਸਐਚਓ, ਬਲਰਾਜ ਸਿੰਘ ਨੂੰ ਮਿਲਿਆ ਥਾਣਾ ਸਾਈਬਰ ਕ੍ਰਾਈਮ ਦਾ ਭਾਰ। ਪੁਲਿਸ ਪ੍ਰਸ਼ਾਸਨ ਵਿੱਚ ਸੁਧਾਰਾਂ ਨੂੰ ਲੈ ਕੇ ਐਸਐਸਪੀ ਦਫ਼ਤਰ ਫਿਰੋਜ਼ਪੁਰ ਵੱਲੋਂ ਸੱਤ ਥਾਣਿਆਂ ਦੇ ਮੁੱਖ ਅਫਸਰਾਂ ਦਾ ਤਬਾਦਲਾ ਕੀਤਾ ਗਿਆ ਹੈ, ਜਦਕਿ ਦੋ ਮੁੱਖ ਅਫਸਰਾਂ ਨੂੰ ਦੋ ਥਾਣਿਆਂ ਦੇ ਵਾਧੂ ਚਾਰਜ ਦਿੱਤੇ ਗਏ ਹਨ। ਐਸਐਸਪੀ ਭੁਪਿੰਦਰ ਸਿੰਘ ਸਿੱਧੂ ਵੱਲੋਂ ਜਾਰੀ ਲਿਸਟ ਮੁਤਾਬਿਕ ਜਿਨ੍ਹਾਂ ਦੋ ਮੁੱਖ ਅਫਸਰਾਂ ਨੂੰ ਵਾਧੂ ਚਾਰਜ ਦਿੱਤੇ ਗਏ ਹਨ, ਉਹਨਾਂ ਵਿੱਚ ਥਾਣਾ ਸਦਰ ਫਿਰੋਜ਼ਪੁਰ ਦੇ ਵਧੀਕ ਐਸਐਚਓ ਤਰਸੇਮ ਸ਼ਰਮਾ ਅਤੇ ਥਾਣਾ ਤਲਵੰਡੀ ਭਾਈ ਦੇ ਬਲਰਾਜ ਸ਼ਰਮਾ ਸ਼ਾਮਿਲ ਹਨ। ਤਰਸੇਮ ਸ਼ਰਮਾ ਨੂੰ ਐਸਐਚਓ ਥਾਣਾ ਘੱਲਖੁਰਦ ਦਾ ਇੰਚਾਰਜ ਲਗਾਇਆ ਗਿਆ ਹੈ, ਜਦਕਿ ਤਲਵੰਡੀ ਭਾਈ ਦੇ ਮੁੱਖ ਅਫਸਰ ਨੂੰ ਥਾਣਾ ਸਾਈਬਰ ਕ੍ਰਾਈਮ ਦਾ ਵੀ ਮੁੱਖ ਅਫਸਰ ਤੈਨਾਤ ਕੀਤਾ ਗਿਆ ਹੈ। ਇਸ ਤੋਂ ਇਲਾਵਾ ਜਿਨ੍ਹਾਂ ਇੰਸਪੈਕਟਰਾਂ ਦੇ ਤਬਾਦਲੇ ਕੀਤੇ ਗਏ ਹਨ, ਉਹਨਾਂ ਵਿੱਚੋਂ ਥਾਣਾ ਗੁਰੂ ਹਰਸਹਾਇ ਦੇ ਇੰਸਪੈਕਟਰ ਜਸਵਿੰਦਰ ਸਿੰਘ ਨੂੰ ਥਾਣਾ ਸਦਰ ਜੀਰਾ ਦਾ ਮੁੱਖ ਅਫਸਰ ਲਗਾਇਆ ਗਿਆ ਹੈ। ਥਾਣਾ ਕੁਲਗੜੀ ਦੇ ਮੁੱਖ ਅਫਸਰ ਗੁਰਮੀਤ ਸਿੰਘ ਨੂੰ ਥਾਣਾ ਜੀਰਾ ਸਿਟੀ ਦਾ ਮੁੱਖ ਅਫਸਰ ਲਗਾਇਆ ਗਿਆ ਹੈ, ਜਦਕਿ ਥਾਣਾ ਸਦਰ ਜੀਰਾ ਦੇ ਸਬ ਇੰਸਪੈਕਟਰ ਬਲਜਿੰਦਰ ਸਿੰਘ ਨੂੰ ਮੁੱਖ ਅਫਸਰ ਥਾਣਾ ਗੁਰੂ ਹਰਸਹਾਇ ਲਗਾਇਆ ਗਿਆ। ਇਸ ਤੋਂ ਇਲਾਵਾ ਥਾਣਾ ਘੱਲਖੁਰਦ ਦੇ ਇੰਸਪੈਕਟਰ ਗੁਰਪ੍ਰੀਤ ਸਿੰਘ ਨੂੰ ਥਾਣਾ ਮਮਦੋਟ ਦਾ ਮੁੱਖ ਅਫਸਰ ਲਗਾਇਆ ਗਿਆ ਹੈ। ਉਹਨਾਂ ਨੂੰ ਗੁਰਵਿੰਦਰ ਦੀ ਜਗ੍ਹਾ ਤੇ ਲਗਾਇਆ ਗਿਆ ਹੈ, ਜਦਕਿ ਗੁਰਵਿੰਦਰ ਦਾ ਤਬਾਦਲਾ ਕਰਕੇ ਉਸ ਨੂੰ ਥਾਣਾ ਸਦਰ ਫਿਰੋਜ਼ਪੁਰ ਦਾ ਮੁੱਖ ਅਫਸਰ ਲਗਾਇਆ ਗਿਆ ਹੈ। ਐਸਐਸਪੀ ਵੱਲੋਂ ਟਰਾਂਸਫਰ ਦੇ ਆਰਡਰ ਜਾਰੀ ਕੀਤੇ ਜਾ ਚੁੱਕੇ ਹਨ।